Sarbjit sangrurvi ਦੀ ਰਚਨਾ। ਪਹਿਲਾਂ ਖੁੱਲ੍ਹ ਕੇ ਮਿਲਦੇ ਸੀ, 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 ਹੁਣ ਮਿਲਣਾ ਛੱਡ ਦਿੱਤਾ, ਹੁਣ ਮਿਲਣਾ ਛੱਡ ਦਿੱਤਾ। ਕਿਰਪਾ ਕਰਕੇ ਸਾਨੂੰ ਇਹ ਤਾਂ ਦੱਸ ਦਿਓ, ਇਹ ਤਾਂ ਦੱਸ ਦਿਓ, ਕਿਰਪਾ ਕਰਕੇ ਸਾਨੂੰ ਇਹ ਤਾਂ ਦੱਸ ਦਿਓ, ਕਿਹੜੀ ਗੱਲੋਂ ਤੁਸਾਂ ਦਿਲ ਵਿੱਚੋਂ ਕੱਢ ਦਿੱਤਾ, ਕਿਹੜੀ ਗੱਲੋਂ ਤੁਸਾਂ ਸਾਨੂੰ ਦਿਲ ਵਿੱਚੋਂ ਕੱਢ ਦਿੱਤਾ, ਕਿਹੜੀ ਗੱਲੋਂ ਛੱਡ ਦਿੱਤਾ, ਕਿਹੜੀ ਗੱਲੋਂ ਛੱਡ ਦਿੱਤਾ, ਕਿਹੜੀ ਗੱਲੋਂ ਦਿਲੋਂ ਕੱਢ ਦਿੱਤਾ।